ਆਨਲਾਈਨ ਮੰਗਾ ਲਿਆ ਹਜ਼ਾਰਾਂ ਦਾ ਸਮਾਨ ਤੇ ਨਿਕਲਿਆ ਕੀ ਦੋ ਚਾਰ ਰੁਪਏ ਦੇ ਨੈਪਕਿਨ, ਤੇ ਫੇਰ ਤਾਂ ਹਿੱਲ ਗਿਆ ਸਾਰਾ ਜਹਾਨ ਤੇ ਡਿਪਟੀ ਕਲੈਕਟਰ ਨੂੰ ਪੈ ਗਈਆਂ ਭਾਜੜਾਂ। ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਸੰਭਲ ਦੀ ਡਿਪਟੀ ਕਲੈਕਟਰ ਹੈ, ਇਸ ਦਾ ਨਾਮ ਵੰਦਨਾ ਮਿਸ਼ਰਾ ਹੈ ਤੇ ਇਹਦੇ ਨਾਲ ਫਰਾਡ ਹੋਇਆ ਜੀ ਆਨਲਾਈਨ। ਆਨਲਾਈਨ ਫਰਾਡ ਕਿਵੇਂ ਹੁੰਦਾ, ਸਾਰਿਆਂ ਨੂੰ ਪਤਾ ਹੀ ਹੈ। ਤੇ ਇਹਨਾਂ ਨੇ ਤੀਹ ਹਜ਼ਾਰ ਰੁਪਏ ਦਾ ਇਲੈਕਟ੍ਰਿਕ ਸਮਾਨ ਮੰਗਾਇਆ ਸੀ ਤੇ ਉਹ ਜਿਹੜਾ ਡਿਲੀਵਰੀ ਬੁਆਏ ਸੀ ਇਹਨਾਂ ਦੇ ਘਰੇ, ਉਹ ਡੱਬਾ ਵੀ ਰੱਖ ਕੇ ਵਗ ਗਿਆ ਤੇ ਜਦੋਂ ਡੱਬਾ ਖੋਲ੍ਹਿਆ ਤਾਂ ਉਸ ਦੇ ਵਿੱਚ ਨੈਪਕਿਨ ਸੀਗੇ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੋਸਤੋ ਵੀ ਕਿੰਨੇ ਲੋਕ ਜਿਹੜੇ ਆਨਲਾਈਨ ਤਰੀਕੇ ਦੇ ਨਾਲ ਮੂਰਖ ਬਣਦੇ ਆ। ਪਰ ਸਭ ਤੋਂ ਜ਼ਰੂਰੀ ਇਹ ਹੈ ਵੀ ਜਾਂਚ ਕਰਨਾ ਜ਼ਰੂਰੀ ਹੈ, ਪਹਿਚਾਣ ਕਰਨਾ ਜ਼ਰੂਰੀ ਹੈ ਵੀ ਤੁਸੀਂ ਜਿਹੜੀ ਚੀਜ਼ ਮੰਗਵਾ ਰਹੇ ਹੋ, ਉਹਦੇ ਪਿੱਛੇ ਜਿਹੜਾ ਮ- ਮੰਗਾਉਣ ਦਾ ਜਿਹੜਾ O T P ਹੈ ਜਾਂ ਡਿਲੀਵਰੀ ਬੁਆਏ ਆ, ਤੁਹਾਨੂੰ ਕਿੰਨੀ ਕੁ ਕਨਫਰਮੇਸ਼ਨ ਦੇ ਕੇ ਜਾਂਦਾ, ਕਿਸ ਤਰੀਕੇ ਨਾਲ ਜਿਹੜੀ ਆਈਟਮ ਹੈ ਉਹ ਸ਼ੋਅ ਕਰਵਾ ਕੇ ਜਾਂਦਾ, ਕਿਉਂਕਿ ਲੋਕ ਜਿਹੜੇ ਹੈ ਉਹ ਡਿਲੀਵਰੀ ਤਾਂ ਕਰਵਾ ਲੈਂਦੇ, ਪਰ ਜਦੋਂ ਉਸ ਨੂੰ ਖੋਲ੍ਹਦੇ ਆ, ਉਸ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਨਿਕਲਦੀਆਂ ਨੇ, ਉਹ ਵੱਡਾ ਫਰਾਡ ਲੋਕਾਂ ਦੇ ਨਾਲ ਹੋ ਰਿਹਾ। ਪਹਿਲਾਂ ਤਾਂ ਆਪਾਂ ਪੂਰੀ ਵੀਡੀਓ ਸੁਣਦੇ ਹਾਂ ਵੀ ਇਹਨਾਂ ਨੇ ਕਿਹਾ ਕੀ ਹੈ, ਦੱਸਿਆ ਕਿਵੇਂ ਹੈ, ਵੀ ਪੂਰਾ ਮਸਲਾ ਕੀ ਹੋਇਆ।
मैम, आपका क्या नाम है, किस पद पर हैं?
मैं डॉक्टर वंदना मिश्रा डिप्टी कलेक्टर के पद पर हूँ संभल डिस्ट्रिक्ट।
कुछ आपने ऑनलाइन मंगाया था, क्या फ्रॉड हुआ आपके साथ?
हमने रेजमेट का ऑटो एयर स्टार्ट सी पैप मंगाया था और अमेज़ॉन के द्वारा हमें सी पैप की जगह पर नैपकिन आज डिलीवर किया गया है।
कितने लोग पहचान आए थे?
एक डिलीवरी बॉय आया था।
कितने रुपए का पैकेज था?
हमारा तीस हज़ार का ये था। तीस हज़ार हमने प्रीपेड कर दिए थे एक सप्ताह पहले।
ये कितने रुपए का आर्टिकल होगा?
ये सौ रुपये का या सौ से भी कम ही का होगा।
क्या कार्रवाई करना चाहते हैं?
हम इनके खिलाफ उपभोक्ता फोरम भी जाएंगे और एफ I R भी दर्ज कराएंगे।
जिस तरह से आप एक अधिकारी आपके साथ फ्रॉड हुआ है, तो हम लोगों के साथ कितना फ्रॉड हुआ?
हाँ, इस घटना से तो ये ज़रूर स्पष्ट हो रहा है कि आम लोगों के साथ ये फ्रॉड, बहुत इस तरह के फ्रॉड होते होंगे और वो किसी रेमेडी तक भी नहीं पहुंच पाते होंगे सामान्य लोग।
तो वो लोग जो आए थे पहचाने, वो छोड़ दिए या कार्रवाई कराई उन पर?
उन्हें छोड़ दिया है, अभी इनके ऑफिशियल से बात हो रही है जो अमेज़ॉन के हैं, और अगर कल तक इन्होंने कोई रेमेडी नहीं उपलब्ध कराई तो फिर हम इनके खिलाफ जाएंगे।
तो क्या संदेश देंगे ऐसे लोगों के लिए जो कि ऐसे ऑनलाइन मंगाते हैं, कैसे क्या करें?
अब इनके लिए ये संदेश है कि ये जागरूक रहें और जब भी सामान लें तो उसको चेक कर लें और चेक करने के बाद संतुष्ट होने के बाद ही फीडबैक दें या अपना ओ टी पी उपलब्ध कराएं जो डिलीवरी बॉय लेकर आता है।
ਤਾਂ ਦੋਸਤੋ, ਬਚਣ ਦੀ ਲੋੜ ਹੈ ਜਿਹੜੇ ਲੋਕ ਆਨਲਾਈਨ ਸ਼ਾਪਿੰਗ ਕਰਦੇ ਆ ਜਾਂ ਇੰਟਰਸਟ ਰੱਖਦੇ ਆ ਵੀ ਈ-ਕਮਰਸ ਦੇ ਵਿੱਚ, ਕਿਉਂਕਿ ਈ-ਕਮਰਸ ਉਹ ਹੈ ਵੀ ਲੋਕਾਂ ਦੇ ਲਈ ਸੁਵਿਧਾ ਆਈ ਸੀ ਵੀ ਆਨਲਾਈਨ ਤੁਸੀਂ ਕੋਈ ਵੀ ਚੀਜ਼ ਘਰ ਬੈਠੇ ਮੰਗਾ ਸਕਦੇ ਹੋ, ਪਰ ਜਦੋਂ ਘਰ ਬੈਠੇ ਫਰਾਡ ਹੋ ਰਿਹਾ ਤਾਂ ਫਿਰ ਕੌਣ ਬਰਦਾਸ਼ਤ ਕਰੂਗਾ? ਇਹ ਤਾਂ ਡਿਪਟੀ ਕਲੈਕਟਰ ਸੀ, ਤਾਂ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕੰਪਲੇਂਟ ਵੀ ਨਹੀਂ ਕਰਦੇ ਤੇ ਘਰਾਂ ਦੇ ਵਿੱਚ ਬੈਠੇ ਰਹਿ ਜਾਂਦੇ ਆ ਤੇ ਆਪਣੀ ਆਵਾਜ਼ ਜਿਹੜੀ ਹੈ ਉਹ ਲੋਕਾਂ ਤੱਕ ਨਹੀਂ ਪਹੁੰਚਾਉਂਦੇ। ਕਿਹਦੇ ਕਿਹਦੇ ਨਾਲ ਇਸ ਤਰੀਕੇ ਨਾਲ ਆਨਲਾਈਨ ਠੱਗੀ ਹੋਈ ਹੈ, ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਅਗਲੇ ਸਮੇਂ ਲਈ ਸੁਚੇਤ ਹੋ ਜਾਓ ਦੋਸਤੋ, ਅਲਰਟ ਹੋ ਜਾਓ ਜੇ ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਹੈ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।